ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਮਾਰਵਾੜੀ ਬਛੇਰੀਆਂ ਲੈ ਕੇ ਆਏ ਆ, ਬਹੁਤ ਚੰਗੇ ਖਾਨਦਾਨ ਦੀਆਂ, ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀਆਂ ਘੋੜੀਆਂ ਬਣਨਗੀਆਂ। ਕੀ ਹਾਈਟ ਆ, ਕੀ ਉਮਰ ਆ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਜਾਨਵਰ ਦੀ ਐਡ ਲਗਵਾ ਕੇ ਤੁਸੀਂ ਘਰ ਬੈਠੇ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਕੇ ਆਪਾਂ ਮਾਰਵਾੜੀ ਬਛੇਰੀ ਵਾਲੀ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹਦੀ ਇੱਕ ਸਾਲ ਦੇ ਨੇੜੇ ਤੇੜੇ ਉਮਰ ਦੱਸਿਆ ਮਾਲਕ ਵੀਰਾਂ ਨੇ, ਸਤਵੰਜਾ ਪਲੱਸ ਹਾਈਟ ਆ। ਸੰਜੇ ਘੋੜੇ ਦੀ ਬੱਚੀ ਆ। ਸੰਜੇ ਘੋੜਾ ਹੈਗਾ ਅਲੀਸ਼ਾਨ ਘੋੜੇ ਦਾ ਬੱਚਾ, ਅਲੀਸ਼ਾਨ ਘੋੜੇ ਦੀ ਪੋਤੀ ਆ ਇਹ। ਬਾਲ ਭੌਰੀਆਂ ਦੀ ਕਲੀਅਰ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਮਾਰਕਿੰਗ ਬਹੁਤ ਸੋਹਣੀ ਆ ਤੇ ਧੌਣ ਧੂੰ ਦੀ ਲੰਬਾਈ ਚੈੱਕ ਕਰ ਲਓ ਤੁਸੀਂ। ਬਾਕੀ ਪਿੱਠ ਪੁੜੇ ਦੀ ਘੋ ਬਛੇਰੀ ਬਹੁਤ ਚੰਗੀ ਆ, ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਏਰੀਆ ਬਾਈ ਯਾਰ ਕਹਿੰਦਾ ਹੈਗਾ ਤਰਨ ਤਾਰਨ। ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਬਾਈ ਯਾਰ ਨੇ ਬਹੁਤ ਜਾਇਜ਼ ਜਿਹਾ ਮੁੱਲ ਰੱਖਿਆ, ਉਹ ਤੁਹਾਨੂੰ ਫੋਨ ਤੇ ਦੱਸ ਦੇਣਗੇ। ਜਿਹੜਾ ਬੰਦਾ ਇੰਟਰਸਟਡ ਹੋਇਆ ਬਾਈ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਇਹਦੀ ਮਾਂ ਦੀ ਹਾਈਟ ਹੈਗੀ ਚੌਂਹਠ ਪਲੱਸ ਤੇ ਇਹਦੇ ਪਿਓ ਦੀ ਹਾਈਟ ਹੈਗੀ ਆ ਅਠਾਹਠ ਇੰਚ ਦੇ ਨੇੜੇ ਤੇੜੇ। ਤੇ ਬਾਕੀ ਤੁਸੀਂ ਬਛੇਰੀ ਦੀ ਬਣਤਰ ਦੇਖ ਹੀ ਲਿਓ, ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ, ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਨੌਂ ਮਹੀਨਿਆਂ ਦੀ ਬਛੇਰੀ ਲੈ ਕੇ ਆਏ ਹਾਂ। ਨੌਂ ਮਹੀਨਿਆਂ ਵਿੱਚ ਇਹਨੇ ਸੱਠ ਇੰਚ ਹਾਈਟ ਕਰ ਲਈ ਤੇ ਇਦੋਂ ਹੋਰ ਵੀ ਚੰਗੇ ਕੱਦ ਕਾਠ ਦੀ ਘੋੜੀ ਬਣ ਜਾਣਾ ਇਹਨੇ। ਇਹ ਚੇਤਕ ਘੋੜੇ ਦੀ ਬੱਚੀ ਆ, ਮੱਝੂ ਕੇ ਬਲੱਡ ਲਾਈਨ ਦਾ ਚੇਤਕ ਘੋੜਾ, ਸੱਤਰ ਪਲੱਸ ਹਾਈਟ ਆ ਉਹਦੀ, ਉਸ ਘੋੜੇ ਦੀ ਬੱਚੀ ਆ ਇਹ। ਤੇ ਇਹਦੀ ਮਾਂ ਦੀ ਹਾਈਟ ਹੈਗੀ ਇਕਾਹਠ ਪਲੱਸ, ਬਾਲ ਭੌਰੀਆਂ ਦੀ ਕਲੀਅਰ ਆ, ਸ਼ੌਕੀਨ ਬਹੁਤ ਆ ਬਛੇਰੀ, ਕੰਨਾਂ ਕੁੰਨਾਂ ਦੀ ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਧੌਣ ਧੂੰ ਦੀ ਲੰਬਾਈ ਵੀ ਚੰਗੀ ਆ। ਤੇ ਰੇਟ ਇਹਦਾ ਵੀ ਜਾਇਜ਼ ਜਿਹਾ ਰੱਖਿਆ ਮਾਲਕ ਵੀਰਾਂ ਨੇ, ਉਹ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।